ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਦੇ ਨਾਲ ਪੋਰਨ ਕੰਟੈਂਟ ਲਗਾਤਾਰ ਵੱਧ ਰਿਹਾ ਹੈ, ਲੋਕ ਦੇਖ ਰਹੇ ਨੇ, ਪੜ੍ਹ ਰਹੇ ਨੇ, ਉਹਦੇ ਨਾਲ ਨਾਲ ਇੱਛਾ ਪੂਰਤੀਆਂ ਵੀ ਉਵੇਂ ਵੱਧ ਰਹੀਆਂ ਨੇ, ਜਦਕਿ ਨੈਚੁਰਲ ਜ਼ਿੰਦਗੀ 'ਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨਹੀਂ ਸਹੀ, ਤੇ ਇਹ ਇਫੈਕਟਸ ਨੂੰ ਚ- ਲੋਕ ਜ਼ਿੰਦਗੀ ਦਾ ਅਸਲ ਸੱਚ ਮੰਨ ਲੈਂਦੇ ਨੇ। ਇਹ ਗੱਲ ਮੈਂ ਕਿਉਂ ਕਹਿ ਰਿਹਾ, ਮਾਨਯੋਗ ਅਦਾਲਤ ਦਾ ਫੈਸਲਾ ਤੁਹਾਨੂੰ ਸੁਣਾਉਂਗਾ ਤੇ ਉਹਦੇ ਵਿੱਚ ਗੱਲ ਇਹ ਵੀ ਹੈ ਕਿ ਘਰ ਵਾਲੀ ਕਹਿੰਦੀ ਸੀ ਵੀ ਘੱਟੋ ਘੱਟ ਤਿੰਨ ਵਾਰ ਰਾਤ ਨੂੰ ਜ਼ਰੂਰ ਮੇਰੇ ਨਾਲ ਰਿਲੇਸ਼ਨ ਬਣਾ, ਫਿਰ ਟਾਈਮ ਕਿੰਨਾ ਲਾਏਗਾ। ਇਹ ਚੀਜ਼ਾਂ ਕਰਨ 'ਚ ਸੁਣਨ 'ਚ ਭਾਵੇਂ ਅਸ਼ਲੀਲ ਲੱਗਦੀਆਂ ਹੋਣ, ਪਰ ਅੱਜ ਦੀ ਕਠੋਰ ਜ਼ਿੰਦਗੀ ਦਾ ਇਹ ਸੱਚ ਹੈ। ਉਹ ਇਸ ਕਰਕੇ ਕਿਉਂਕਿ ਇਹ ਇੱਕ ਮਾਮਲਾ ਜਦੋਂ ਸਾਹਮਣੇ ਆਇਆ, ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਆਇਆ, ਕੋਰਟ ਦੇ ਵਿੱਚ ਇਹ ਗੱਲਾਂ ਹੋਈਆਂ ਨੇਗੀਆਂ। ਫਿਰ ਤਾਂ ਗੱਲ ਕਹਿੰਦੇ ਹੁੰਦੇ ਨੇ ਜਦੋਂ ਮੈਂ ਡਾਕਟਰ ਦਾ ਕੰਮ ਵਾਲਾ ਕੰਮ ਆ ਵੀ ਕਿਤੋਂ ਵੀ ਕੋਈ ਚੀਜ਼ ਜਦੋਂ ਨਿਕਲ ਕੇ ਆਉਂਦੀ ਹੈ, ਫਿਰ ਉੱਥੇ ਤੁਹਾਨੂੰ ਬੇਪਰਦਾ ਹੋ ਕੇ ਦੱਸਣੀ ਪੈਂਦੀ ਹੈ। ਅ, ਇਹ ਮਾਮਲਾ ਕੋਰਟ ਦੇ ਵਿੱਚ ਗਿਆ ਕਿ ਡਿਵੋਰਸ, ਇਹਦੇ ਵਿੱਚ ਕਿਹਾ ਕਿ ਦੇਸ਼ ਭਰ ਦੇ ਵਿੱਚ ਵਿਵਾਹਿਕ ਵਿਵਾਦ ਅਦਾਲਤਾਂ ਦੇ ਵਿੱਚ ਤੇਜ਼ੀ ਦੇ ਨਾਲ ਵੱਧ ਰਹੇ ਨੇ। ਅਜਿਹਾ ਇੱਕ ਮਾਮਲਾ ਪੰਜਾਬ ਅਤੇ ਹਰਿਆਣਾ ਦੇ ਵਿੱਚੋਂ ਸਾਹਮਣੇ ਆਇਆ। ਦਰਅਸਲ ਪੰਜਾਬ ਅਤੇ ਹਰਿਆਣਾ ਉ- ਅ, high court ਨੇ ਹਾਲ ਹੀ ਦੇ ਵਿੱਚ ਇੱਕ ਤਲਾਕ ਦੇ ਮਾਮਲੇ ਦੀ ਸੁਣਵਾਈ ਕੀਤੀ ਸੀ। ਕੋਰਟ ਨੇ ਕਿਹਾ ਕਿ ਜੇਕਰ ਕੋਈ ਪਤਨੀ ਆਪਦੇ ਪਤੀ ਨੂੰ ਹਿਜੜਾ ਜਾਂ ਟਰਾਂਸਜੈਂਡਰ ਕਹਿੰਦੀ ਹੈ ਤਾਂ ਇਹ ਕੇਵਲ ਉਸ ਵਿਅਕਤੀ ਦੇ ਲਈ ਅ, ਕਰੂ- ਕਰੂਰਤਾ ਨਹੀਂ, ਬਲਕਿ ਉਹਦੀ ਸੱਸ ਲਈ ਵੀ ਹੈ, ਯਾਨੀ ਕਿ ਮੁੰਡੇ ਦੀ ਮਾਂ ਦੇ ਲਈ ਵੀ ਇਹ ਕਰੂਰਤਾ ਭਰੇ ਸ਼ਬਦ ਨੇਗੇ। ਡਿਵੋਰਸ ਦਰਅਸਲ ਜਸਟਿਸ ਸੁਧੀਰ ਸਿੰਘ ਤੇ ਜਸਟਿਸ ਜਸਜੀਤ ਸਿੰਘ ਬੇਦੀ ਦੀ ਖਾ- ਬੈਂਚ ਨੇ ਇੱਕ ਮਹਿਲਾ ਦੀ ਅਪੀਲ ਤੇ ਸੁਣਵਾਈ ਕਰਦੇ ਹੋਏ ਕਿਹਾ ਕਿ ਨਿਆਇਮੂਰਤੀ ਸੁਧੀਰ ਸਿੰਘ ਤੇ ਨਿਆਇਮੂਰਤੀ ਜਸਜੀਤ ਸਿੰਘ ਬੇਦੀ ਦੀ ਖੰਡਪੀਠ ਨੇ ਪਤਨੀ ਦਾ ਕ੍ਰਿਤਿਆ ਅ, ਕ੍ਰਿਤਾਪੂਰਨ ਹੈ, ਯਾਨੀ ਕਿ ਠੀਕ ਨਹੀਂ, ਕਰੂਰਤਾਪੂਰਨ ਹੈ। ਉਹਦੀ ਸੱਸ ਨੇ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਕਿ ਮਹਿਲਾ ਨੇ ਆਪਦੇ ਪਤੀ ਨੂੰ ਹਿਜੜਾ ਕਹਿੰਦੀ ਸੀ। ਬੈਂਚ ਨੇ ਆਖ ਅਗਰ ਵਿਧਾਨ ਦੇ ਪਰਿਵਾਰਕ ਨਿਆਂਇਆਲੇ ਦੇ ਦੁਆਰਾ ਦਰਜ ਕੀਤੇ ਗਏ ਅ, ਨਿਸ਼ਕਰਸ਼ਾਂ ਦੀ ਜਾਂਚ ਕੀਤੀ, ਜਿਹੜੇ ਬਿਆਨ ਉੱਥੇ ਦਰਜ ਹੋਏ, ਜਿਹੜਾ ਉੱਥੇ ਸਬੂਤ ਦਿੱਤੇ, ਉਹਨਾਂ ਦੀ ਜਾਂਚ ਹੋਈ, ਤਾਂ ਇਹ ਗੱਲ ਸਾਹਮਣੇ ਆਈ ਕਿ ਅਪੀਲਕਰਤਾ ਪਤਨੀ ਅ, ਦਾ ਜਿਹੜਾ ਕ੍ਰਿਤਿਆ ਆਚਰਣ ਕਰੂਰਤਾ ਭਰਾ ਹੈ ਦੇ ਬਰਾਬਰ ਹੈ, ਤੇ ਕੋਰਟ ਨੇ ਕਿਹਾ ਕਿ ਪਤਨੀ ਪਤੀ ਨੂੰ ਹਿਜੜਾ ਕਹਿਣਾ, ਅ, ਫਿਰ ਕਿਸੇ ਮਾਂ ਨੂੰ ਇਹ ਕਹਿਣਾ ਕਿ ਉਹਨੇ ਇੱਕ ਹਿਜੜੇ ਨੂੰ ਜਨਮ ਦਿੱਤਾ ਹੈ, ਇਹ ਮਾਨਸਿਕ ਕਰੂਰਤਾ ਦੀ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਪਤੀ ਨੇ ਆਰੋਪ ਲਾਇਆ ਕਿ ਉਹਦੀ ਪਤਨੀ ਪੋਰਨ ਵੀਡੀਓ ਦੇਖਦੀ ਹੈ। ਪਤੀ ਨੇ ਆਰੋਪ ਲਾਇਆ ਕਿ ਉਹਦੀ ਪਤਨੀ ਸੈਕਸ ਦੀ ਅਵਧੀ ਰਿਕਾਰਡ ਕਰਨ ਦੇ ਲਈ ਕਹਿੰਦੀ ਹੈ। ਇਹ ਵੀ ਕਹਿੰਦੀ ਹੈ ਕਿ ਇੱਕ ਵਾਰ ਨਹੀਂ, ਘੱਟੋ ਘੱਟ ਦਸ ਪੰਦਰਾਂ ਮਿੰਟ ਤੱਕ ਚੱਲਣਾ ਚਾਹੀਦਾ ਇਹ ਪ੍ਰੋਗਰਾਮ, ਤੇ ਰਾਤ ਨੂੰ ਘੱਟੋ ਘੱਟ ਤਿੰਨ ਵਾਰ ਇਹ ਚੀਜ਼ ਕਰ ਤੂੰ। ਹੁਣ ਗੱਲ ਇਹ ਹੈ ਵੀ ਅਜਿਹਾ ਮਾਹੌਲ ਜਦੋਂ ਆ ਜੇ ਤਾਂ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਪਰਿਵਾਰ ਅੱਗੇ ਵੱਧ ਸਕਦੇ ਨੇ। ਪੋਰਨ ਵੀਡੀਓ ਤੇ ਪੋਰਨ ਸਟਰਕਚਰ ਦੀ ਦੁਨੀਆ ਇਸ ਤਰ੍ਹਾਂ ਦੇ ਨਾਲ ਲੋਕਾਂ ਤੇ ਹਾਵੀ ਹੋ ਗਈ ਆ ਕਿ ਇਹ ਚੀਜ਼ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਲੋਕਾਂ ਦੇ ਰਿਸ਼ਤਿਆਂ ਤੇ ਵੀ ਨੁਕਸਾਨ ਕਰ ਰਹੀ ਹੈ, ਜਿਵੇਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਦੇਖਣ ਨੂੰ ਮਿਲਿਆ। ਹੁਣ ਗੱਲ ਇਹ ਹੈ ਵੀ ਇਹਦੇ ਵਿੱਚ ਜੇਕਰ ਕੋਈ ਪਤਨੀ ਇਸ ਤਰ੍ਹਾਂ ਦੇ ਨਾਲ ਇਹ ਗੱਲ ਕਹਿੰਦੀ ਆ ਤਾਂ ਸਮਝੀ ਜਾ ਸਕਦੀ ਹੈ ਵੀ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਣੀ ਆ। ਕੋਰਟ ਦਾ ਰੁਖ ਸਾਫ਼ ਹੈ ਕਿ ਕੋਰਟ ਨੇ ਇਹ ਗੱਲ ਕਹੀ ਕਿ ਜੇਕਰ ਤੁਸੀਂ ਆਪਦੇ ਘਰ ਵਾਲੇ ਨੂੰ ਇਹ ਗੱਲ ਕਹਿੰਦੇ ਹੋ ਤਾਂ ਉਹਦੇ ਪੇਰੈਂਟਸ ਤੇ ਵੀ ਅ, ਕਿਤੇ ਨਾ ਕਿਤੇ ਕਰੂਰਤਾ ਵਾਲੀ ਗੱਲ ਜਾਂਦੀ ਹੈ। ਜੇ ਇੱਕ ਮਾਂ ਨੂੰ ਇਹ ਗੱਲ ਕਹਿਣਾ ਕਿ ਤੂੰ ਹਿਜੜੇ ਨੂੰ ਜਨਮ ਦਿੱਤਾ ਹੈ, ਯਾਨੀ ਕਿ ਉਹ ਤੋਂ ਪਰਫਾਰਮ ਨਹੀਂ ਹੁੰਦਾ ਹੋਣਾ ਜਿਵੇਂ ਉਹ ਚਾਹੁੰਦੀ ਹੋਣੀ ਹੈ ਕਿ ਵੀਡੀਓ ਦੇਖ ਦੇਖ ਕੇ, ਤਾਂ ਫਿਰ ਆਖਰਕਾਰ ਇਸ ਖ- ਸ਼੍ਰੇਣੀ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਕੋਰਟਾਂ ਨਹੀਂ ਬਖਸ਼ਦੀਆਂ ਕਦੇ ਵੀ ਇਸ ਚੀਜ਼ ਨੂੰ। ਕੋਰਟਾਂ ਫੈਕਟਸ ਤੇ ਗੱਲ ਕਰਦੀਆਂ ਨੇ ਤੇ ਕੋਰਟਾਂ ਦਾ ਕਹਿ ਸਕਦੇ ਹਾਂ ਕਿ ਮਾਣਯੋਗ ਅਦਾਲਤਾਂ ਹੀ ਨੇ ਜਿਨ੍ਹਾਂ ਦੇ ਕੋਲ ਬੰਦਾ ਆਖਰਕਾਰ ਰੱਬ ਵਾਂਗੂ ਗੁਹਾਰ ਲਾਉਂਦਾ ਹੈ ਤੇ ਉਹ ਰੱਬ ਵਰਗਾ ਫੈਸਲਾ ਨੇ ਜਿਹੜੇ ਸੁਣਾਉਂਦੀਆਂ ਨੇ, ਜਿਵੇਂ ਕਿ ਉਰੇ ਕੋਰਟ ਦੇ ਵੱਲੋਂ ਸੁਣਾਇਆ ਗਿਆ।